ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰਮਿੰਦਰ ਸਿੰਘ ਕੇਪੀਜੀ ਇੱਕ ਹੋ ਦੇ ਨੀਵਾਕ ਬੋਲੇ ਜੀ ਆ ਕਾ ਦੇ ਬੋਲੇ ਇਸਾਨ ਹੈ ਹੋ ਜੀ ਆ ਕਾ ਦੇ ਬੋਲੇ ਇਸਾਨ ਹੈ ਸਰ ਜੀ ਆ ਕਾ ਜਿੰਦਾਬਾ ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਿਆ ਹਾਂ ਕੁਝ ਤੁਸੀਂ ਸਾਰੇ ਇਕੱਠੇ ਹੀ ਹੋਏ ਆ ਅ ਲੁਧਿਆਣੇ ਤੋਂ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਸਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹਿਆਰਪੁਰ ਤੋਂ ਸਰ ਸੋਮ ਸਿੰਘ ਠੰਡਲ ਸਾਹਿਬ ਹੋਣਗੇ ਅ ਫਿਰੋਜ਼ਪੁਰ ਤੋਂ ਸਰ ਨਰਦੇਵ ਸਿੰਘ ਬੋਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ ਉਹ ਸਾਡੇ ਚੰਡੀਗੜ੍ਹ ਤੇ ਹੋਣਗੇ ਇੱਕ ਬਠਿੰਡੇ ਦਾ ਰਹਿ ਗਿਆ ਕਰ ਤੋ ਹਾਂਜੀ ਇਹ ਵੀ ਕਰ ਉਹ ਤੂੰ ਗੈਸ ਕਰੋ ਕੌਣ ਆਈਪੀ ਸਿੰਘ ਤੇ ਛੱਡ ਦਿੰਨੇ ਆ ਆਈਪੀ ਦਾਸੀ ਨੂੰ ਚਾਹਣਾ ਅੱਜ ਕਾਰ ਦੇ ਦਿੱਤੇ ਤੈਨੂੰ ਓਕੇ ਕੁਐਸਚਨ ਦਾ ਤੂੰ ਹੀ ਮਾਰਕ ਕਰਦਾ ਹੋਣਾ ਐਸ ਲੌਂਗ ਐਸ ਇਟਸ ਨੋਟ ਅਨਾਊਂਸਡ ਗੈਸ ਤਾਂ ਕਰਦੇ ਮੈਂ ਨਾ ਸੋ ਬਠਿੰਡੇ ਤੋਂ ਵੀ ਬਾਅਦ ਹਰਸਿਮਰਤ ਕੌਰ ਬਾਦਲ